ਬੜੇ ਇਤਿਹਾਸਿਕ ਫੈਸਲੇ ਅੱਜ ਕੀਤੇ ਗਏ ਹੈ। ਸਭ ਤੋਂ ਵੱਡਾ ਫੈਸਲਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੇ ਕੋਈ ਬੇਅਦਬੀ ਕਰੂਗਾ, ਉਹਨੂੰ ਅੱਜ ਦੀ ਤਰੀਕ 3 ਸਾਲ ਜੇਲ੍ਹ ਸੀ, ਅਸੀਂ ਉਹਨੂੰ ਲਾਈਫ ਸੈਂਟੈਂਸ ਕਰ ਦਿੱਤਾ ਹੈ। ਪੰਜਾਬ ਦੇ ਨੌਜਵਾਨਾਂ ਵਾਸਤੇ ਤਕਰੀਬਨ ਅਸੀਂ 1,14,000 ਨਵੀਆਂ ਨੌਕਰੀਆਂ ਅੱਜ ਕਲੀਅਰ ਕਰ ਦਿੱਤੀਆਂ ਐਂਡ ਡਿਟੇਲ ਨੌਕਰੀਆਂ ਦੀ ਤੁਹਾਨੂੰ ਅਖਬਾਰ ਰਾਹੀਂ ਅਸੀਂ ਐਗਜ਼ੈਕਟ ਡਿਪਾਰਟਮੈਂਟ ਵਾਈਜ਼ ਕਿਹੜੀ ਕਿਹੜੀ ਪੋਸਟਾਂ ਅੱਜ ਤੁਹਾਨੂੰ ਇੱਕ ਦੋ ਦਿਨਾਂ 'ਚ ਤੁਹਾਨੂੰ ਰਿਲੀਜ਼ ਹੋ ਜਾਣਗੀਆਂ। ਜਿਹੜੀ ਬਜ਼ੁਰਗਾਂ ਦੀ ਪੈਨਸ਼ਨ ਹੈ, ਉਹ 250 ਤੋਂ ਵਧਾ ਕੇ 500 ਰੁਪਏ ਕੀਤੀ ਗਈ ਹੈ। ਜਿਹੜੇ ਗਰੀਬ ਹਨ, ਆਟਾ ਦਾਲ ਕਾਰਡ ਹੋਲਡਰ ਹੈ, ਉਹਨਾਂ ਦੀ ਪਹਿਲੇ 30,000 ਰੁਪਏ ਮੈਡੀਕਲ ਇੰਸ਼ੋਰੈਂਸ ਦਾ ਸਕੀਮ ਚਾਲੂ ਕੀਤੀ ਸੀ, ਹਲੇ ਪੂਰੀ ਕਾਰਡ ਪੂਰੇ ਵੰਡੇ ਨਹੀਂ ਸੀ, ਉਹਨੂੰ ਅਸੀਂ ਇੰਕਰੀਜ਼ ਕਰਕੇ 30,000 ਤੋਂ ਇੰਕਰੀਜ਼ ਕਰਕੇ 50,000 ਕਰ ਦਿੱਤਾ ਹੈ। ਹੁਣ 50,000 ਹਰ ਆਟਾ ਦਾਲ ਕਾਰਡ ਹੋਲਡਰ ਦੀ ਮੈਡੀਕਲ ਇੰਸ਼ੋਰੈਂਸ ਵਿਦਇਨ 1 ਮੰਥ ਸਾਰਿਆਂ ਨੂੰ ਕਾਰਡ ਇਸ਼ੂ ਹੋ ਜਾਣਗੇ। ਉਹਦੇ ਨਾਲ ਹੀ ਉਹਨਾਂ ਨੂੰ ਇੱਕ 5 ਲੱਖ ਰੁਪਏ ਦੀ ਜੇ ਉਹਨਾਂ ਦੀ ਲਾਈਫ, ਜੇ ਉਹਨਾਂ ਦੀ ਕੋਈ ਡੈਥ ਹੋ ਜਾਏ ਐਕਸੀਡੈਂਟ ਕਰਕੇ, ਜਾਂ ਉਹਨਾਂ ਕੋਈ ਅੰਗਹੀਨ ਹੋ ਜਾਣ, ਜਾਂ ਕੰਮ ਕਰਦੇ ਅਪਾਹਜ ਹੋ ਜਾਣ ਜਾਂ ਕੁਛ ਹੋ ਜਾਣ, 5 ਲੱਖ ਰੁਪਏ ਹਰ ਆਟਾ ਦਾਲ ਜਿਨ੍ਹਾਂ ਨੇ ਹੋਲਡਰ ਹੈ, ਗਰੀਬ ਹਨ, ਉਹਨਾਂ ਨੂੰ 5 ਲੱਖ ਰੁਪਏ ਉਹਨਾਂ ਦੀ ਆਪਣੀ ਲਾਈਫ ਪਲੱਸ ਐਕਸੀਡੈਂਟ ਇੰਸ਼ੋਰੈਂਸ ਉਹਨਾਂ ਨੂੰ ਕੀਤੀ ਗਈ ਹੈ। ਜਿੰਨੇ ਕਿਸਾਨ ਹਨ ਪੂਰੇ ਪੰਜਾਬ 'ਚ, ਜਿਹੜੇ ਆਪਣੇ ਜੇ ਫਾਰਮ ਆਪਣੇ ਫਸਲ ਬੀਜਦੇ ਹੈ, ਉਹਨਾਂ ਦੀ ਵੀ 50,000 ਰੁਪਇਆ special medical insurance per year, ₹50,000 medical insurance ਤੇ 5 ਲੱਖ ਰੁਪਇਆ ਜੇ ਕੋਈ ਕਿਸਾਨ ਦੀ ਖੇਤ ਜਾਂ ਕਿਤੇ ਐਕਸੀਡੈਂਟ ਹੋ ਜਾਏ ਜਾਂ ਕੋਈ ਹੋਰ ਕੰਮ ਹੋ ਜਾਏ, ਅਪਾਹਜ ਹੋ ਜਾਏ, ਉਹਨੂੰ 5 ਲੱਖ ਰੁਪਇਆ ਉਹਦੀ ਡੈਥ ਜਾਂ ਐਕਸੀਡੈਂਟਲ ਇੰਸ਼ੋਰੈਂਸ ਉਹਦੀ ਕੀਤੀ ਗਈ ਹੈ। ਜਿੰਨੇ ਵਪਾਰੀ ਹਨ, ਵੈਟ ਹੋਲਡਰ ਹੈ, 1 ਕਰੋੜ ਤੋਂ ਟਰਨਓਵਰ ਥੱਲੇ, ਉਹਨਾਂ ਦੇ 50,000 ਰੁਪਇਆ ਉਹਨਾਂ ਦਾ ਵੀ ਮੈਡੀਕਲ ਇੰਸ਼ੋਰੈਂਸ, 5 ਲੱਖ ਰੁਪਇਆ ਉਹਨਾਂ ਦੀ ਡੈਥ ਇੰਸ਼ੋਰੈਂਸ ਜਾਂ ਹੈਂਡੀਕੈਪ ਹੋਏ ਆ, 5 ਲੱਖ ਰੁਪਇਆ ਹੋਰ ਜੇ ਉਹਨਾਂ ਦੀ ਦੁਕਾਨ ਤੇ ਕੋਈ ਅੱਗ ਉੱਗ ਲੱਗ ਜਾਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਹੈ, ਉਹਦੇ ਕਰਕੇ ਉਹ ਫਾਇਰ ਇੰਸ਼ੋਰੈਂਸ। ਜਿੰਨੇ ਲੰਬਰਦਾਰ ਹੈ ਪੰਜਾਬ ਦੇ ਵਿੱਚ, ਉਹਨਾਂ ਦੀ 1000 ਰੁਪਏ ਤੋਂ ਉਹਨਾਂ ਦੀ ਭੱਤਾ ਹੈ 1000 ਰੁਪਇਆ has been increased to ₹1500 a month ਲੰਬਰਦਾਰਾਂ ਦਾ ਭੱਤਾ। ਜਿਨ੍ਹਾਂ ਨੇ ਪੰਜਾਬੀ ਸੂਬੇ ਦੇ ਵਿੱਚ ਜੇਲ੍ਹ ਕੱਟੀ ਹੈ ਜਾਂ ਐਮਰਜੈਂਸੀ ਦੀ ਜੇਲ੍ਹ ਕੱਟੀ ਹੈ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਫੈਮਿਲੀ ਨੂੰ 1000 ਰੁਪਇਆ ਮਹੀਨੇ ਦੀ ਪੈਨਸ਼ਨ ਲਾਈ ਜਾਊਗੀ ਤੇ ਉਹਨਾਂ ਦੇ ਜਿਹੜਾ ਜੋ ਆਪ ਜਾਂ ਉਹਨਾਂ ਦੀ ਵਾਈਫ ਨੂੰ ਫ੍ਰੀ ਬੱਸ ਸਰਵਿਸ ਪੰਜਾਬ ਵਿੱਚ ਦਿੱਤੀ ਜਾਊਗੀ।
ਜਿਹੜੇ ਸ਼ੂਗਰ ਕੇਨ ਹੈ ਇੰਡਸਟਰੀ ਨੂੰ ਅਸੀਂ ਵੱਡਾ ਪੈਕੇਜ ਦਿੱਤਾ ਹੈ। 295 ਰੁਪਏ ਰੇਟ ਸੀ ਸ਼ੂਗਰ ਕੇਨ ਦਾ ਫਾਰਮਰ ਨੂੰ ਮਿਲਣਾ ਸੀ, and keeping in view the ਬਿਲਕੁਲ ਕ੍ਰੈਸ਼ ਹੋ ਗਈ market, sugar cane industry the plan to this thing, ਅਸੀਂ 50 ਰੁਪਏ ਪਰ ਕੁਇੰਟਲ ਦੀ ਸਬਸਿਡੀ ਡਾਇਰੈਕਟ ਫਾਰਮਰ ਨੂੰ ਦੇਵਾਂਗੇ ਤੇ ਬਾਕੀ ਪੇਮੈਂਟ ਉਹ ਕਰਨਗੇ ਕਿਸਾਨ ਆਪਣੇ ਆਪ ਨੂੰ, ਉਹ ਇੰਡਸਟਰੀ ਦੇਊਗੀ, ਪਰ 50 ਰੁਪਏ ਅਸੀਂ ਫਰੋਮ 295 ਮੀਨਸ 245 ਇੰਡਸਟਰੀ ਦੇਊਗੀ ਤੇ 50%, 50 ਰੁਪੀਸ ਪਰ ਕੁਇੰਟਲ ਅਸੀਂ ਦੇਵਾਂਗੇ, ਜਿਹੜੀ ਉਹਨਾਂ ਨੂੰ ਆ ਦਿੱਤੀ ਜਾਊਗੀ। ਕਈ ਇੰਡਸਟਰੀ ਨੂੰ ਅਸੀਂ ਕੋਈ ਵੈਟ ਦੇ ਦਰ ਰੈਸ਼ਨਲਾਈਜ਼ ਕੀਤੇ ਹੈ। VAT on dry fruits, khal and banola reduced from 5.5% dry fruits the reduce ਕਰਕੇ 4.5% to make it more competitive, and it will ਬਹੁਤ ਵੱਡਾ ਬੈਨੀਫਿਟ ਬਾਰਡਰ ਦੇ ਆਪਣੇ ਜੇ ਇੰਪੋਰਟ ਹੋ ਰਿਹਾ ਤੇ ਉੱਥੇ ਬਾਰਡਰ ਪਾਕਿਸਤਾਨ ਆਪਣੇ ਖਾਸ ਕਰਕੇ ਮਾਝੇ 'ਚ ਫਾਇਦਾ ਹੋਣਾ ਹੈ। ਇੱਕ ਖਲ ਤੇ ਬਨੌਲਾ, ਉਹਨੂੰ ਅਸੀਂ 5.5 ਤੋਂ ਘਟਾ ਕੇ 2% ਤੇ ਲੈ ਕੇ ਆਏ ਹਾਂ। ਜਿਹੜਾ ਅਸੀਂ ਪੇਪਰ ਬੋਰਡ ਹੈ, ਉਹਨੂੰ 2% ਤੋਂ ਲੈ ਕੇ ਘਟਾ ਕੇ 1% CST ਕੀਤਾ। LED lights ਜੋ 13% ਸੀ, ਉਹਨੂੰ 5.5% ਰਿਡਿਊਸ ਕੀਤਾ ਗਿਆ।